ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਚੜ੍ਹਦੀ ਕਲਾ ਬਾਰੇ ਗੱਲ ਕਰਾਂਗੇ ਕਿ ਚੜ੍ਹਦੀ ਕਲਾ ਵਿੱਚ ਰਹਿਣ ਲਈ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਅਸੀਂ ਚੜ੍ਹਦੀ ਕਲਾ ਵਿੱਚ ਕਿਵੇਂ ਰਹਿ ਸਕਦੇ ਹਾਂ, ਕਿਉਂਕਿ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਬੰਦਿਆਂ ਨੂੰ ਸਾਰੀ ਦੁਨੀਆ ਪਸੰਦ ਕਰਦੀ ਹੈ। ਜਿਹੜੇ ਲੋਕ ਢਹਿੰਦੀ ਕਲਾ ਵਾਲੇ ਜਾਂ ਨਿਰਾਸ਼ਾਵਾਦੀ ਹੁੰਦੇ ਨੇ, ਉਹਨਾਂ ਨੂੰ ਲੋਕ ਬਹੁਤ ਘੱਟ ਪਸੰਦ ਕਰਦੇ ਨੇ ਤੇ ਅਖੀਰ ਨੂੰ ਐਸੇ ਲੋਕਾਂ ਕੋਲੋਂ ਦੂਜੇ ਲੋਕ ਪਾਸਾ ਵੱਟ ਕੇ ਲੰਘਣਾ ਸ਼ੁਰੂ ਕਰ ਦਿੰਦੇ ਨੇ। ਸੋ ਚੜ੍ਹਦੀ ਕਲਾ ਵਿੱਚ ਰਹਿਣ ਵਾਸਤੇ ਸਵੇਰੇ ਜਲਦੀ ਉੱਠਣਾ ਸ਼ੁਰੂ ਕਰੋ। ਸੂਰਜ ਦੀ ਰੌਸ਼ਨੀ, ਜਿਹੜੀ ਚੜ੍ਹਦੇ ਸੂਰਜ ਦੀ ਰੌਸ਼ਨੀ ਹੈ, ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਵੇਰੇ ਸੈਰ ਕਰਨ ਜ਼ਰੂਰ ਜਾਓ, ਇਹਦੇ ਨਾਲ ਸਾਨੂੰ ਆਕਸੀਜਨ ਵੀ ਮਿਲਦੀ ਹੈ ਅਤੇ ਸਾਡਾ ਸਰੀਰ ਵੀ ਤੰਦਰੁਸਤ ਰਹਿੰਦਾ ਹੈ। ਆਪਣੀ ਖੁਰਾਕ ਦਾ ਧਿਆਨ ਰੱਖੋ, ਕਿਉਂਕਿ ਜੇ ਅਸੀਂ ਵਧੀਆ ਖੁਰਾਕ ਖਾਵਾਂਗੇ, ਕਸਰਤ ਕਰਾਂਗੇ, ਤਾਂ ਸਾਡਾ ਸਰੀਰ ਤੰਦਰੁਸਤ ਰਹੇਗਾ ਤੇ ਸਰੀਰ ਦੀ ਤੰਦਰੁਸਤੀ ਚੜ੍ਹਦੀ ਕਲਾ ਵਾਸਤੇ ਬਹੁਤ ਜ਼ਰੂਰੀ ਹੈ। ਜਿਸ ਨੂੰ ਵੀ ਮਿਲਦੇ ਹੋ, ਖੁਸ਼ ਹੋ ਕੇ ਮਿਲੋ, ਹੱਸਦੇ ਖੇਡਦੇ ਮਿਲੋ ਤੇ ਖੁਸ਼-ਖੁਸ਼ ਹੱਸਣ ਖੇਡਣ ਵਾਲੀਆਂ ਗੱਲਾਂ ਬਾਤਾਂ ਕਰੋ, ਤਾਂ ਕਿ ਲੋਕ ਤੁਹਾਨੂੰ ਤੁਹਾਡੇ ਜਾਣ ਦੇ ਮਗਰੋਂ ਵੀ ਯਾਦ ਰੱਖਣ ਕਿ ਫਲਾਣਾ ਮਿਲਿਆ ਸੀ, ਬੜਾ ਹਸਮੁਖ ਹੈ। ਦੂਜਿਆਂ ਕੋਲ ਆਪਣੇ ਦੁੱਖਾਂ ਦੀਆਂ ਕਹਾਣੀਆਂ ਨਾ ਛੇੜੋ, ਕਿਉਂਕਿ ਦੁਨੀਆ ਪਹਿਲਾਂ ਹੀ ਬਹੁਤ ਦੁਖੀ ਹੈ। ਕੋਈ ਵੀ ਦੁੱਖਾਂ ਦੀਆਂ ਕਹਾਣੀਆਂ ਸੁਣਨਾ ਪਸੰਦ ਨਹੀਂ ਕਰੇਗਾ। 2-4 ਮਿੰਟ ਲੋਕ ਤੁਹਾਨੂੰ ਸੁਣਨਗੇ, ਉਹਦੇ ਬਾਅਦ ਉਹ ਵੀ ਜਾਂ ਤਾਂ ਇਗਨੋਰ ਕਰਨਗੇ ਤੇ ਜਾਂ ਫਿਰ ਚਲੇ ਜਾਣਗੇ। ਸੋ ਜੇ ਤੁਸੀਂ ਆਪਣੇ ਦੁੱਖੜੇ ਲੋਕਾਂ ਕੋਲੇ ਲੈ ਕੇ ਬੈਠਦੇ ਹੋ, ਹੌਲੀ ਹੌਲੀ ਉਹ ਲੋਕ ਤੁਹਾਨੂੰ ਇਗਨੋਰ ਕਰਨਾ ਸ਼ੁਰੂ ਕਰ ਦੇਣਗੇ। ਆਸ਼ਾਵਾਦੀ ਬਣੋ, ਨਿਰਾਸ਼ਾਵਾਦੀ ਲੋਕਾਂ ਨੂੰ ਦੂਜੇ ਲੋਕ ਪਸੰਦ ਨਹੀਂ ਕਰਦੇ। ਜਿਹਨੂੰ ਵੀ ਮਿਲਦੇ ਹੋ, ਹੌਸਲਾ ਦਿਓ। ਜੇ ਕਿਸੇ ਬਿਮਾਰ ਨੂੰ ਵੀ ਮਿਲਦੇ ਹੋ, ਤਾਂ ਉਹਨੂੰ ਵੀ ਦੇਖ ਕੇ ਇਹ ਨਾ ਕਹੋ ਕਿ ਹਾਏ ਹਾਏ, ਤੇਰਾ ਕੀ ਹਾਲ ਹੋਇਆ ਪਿਆ ਬਿਮਾਰੀ ਨਾਲ। ਅਗਲੇ ਨੂੰ ਇਹੀ ਕਹੋ, ਕੋਈ ਗੱਲ ਨਹੀਂ, ਠੀਕ ਹੋ ਜਾਏਗਾ। ਜੇ ਕਦੇ ਦੁੱਖ ਪਰੇਸ਼ਾਨੀਆਂ ਆਉਂਦੀਆਂ ਨੇ, ਉਦੋਂ ਵੀ ਚੜ੍ਹਦੀ ਕਲਾ ਵਿੱਚ ਰਹਿਣ ਦਾ ਮਤਲਬ ਇਹੀ ਹੈ ਕਿ ਕੋਈ ਗੱਲ ਨਹੀਂ, ਜਿਵੇਂ ਵਕਤ ਤਾਂ ਬੀਤ ਹੀ ਰਿਹਾ, ਜਿਵੇਂ ਪਹਿਲੇ ਦੁੱਖ ਪਰੇਸ਼ਾਨੀਆਂ ਲੰਘ ਗਏ, ਇਹਨੇ ਵੀ ਲੰਘ ਹੀ ਜਾਣਾ, ਲੰਘ ਜੂਗਾ, ਪਰ ਆਪਾਂ ਹਿੰਮਤ ਨਹੀਂ ਹਾਰਨੀ। ਮੁਸੀਬਤਾਂ ਦਾ ਮੁਕਾਬਲਾ ਕਰਨ ਲਈ ਹਮੇਸ਼ਾ ਆਸ਼ਾਵਾਦੀ ਤੇ ਚੜ੍ਹਦੀ ਕਲਾ 'ਚ ਰਹੋ ਕਿ ਚੰਗਾ ਵਕਤ ਆਉਣਾ ਹੀ ਆਉਣਾ, ਜਿਵੇਂ ਹਰ ਰਾਤ ਦੇ ਬਾਅਦ ਦਿਨ ਚੜ੍ਹਦਾ ਏ। ਦੂਜਿਆਂ ਨੂੰ ਦੀ ਪ੍ਰਸ਼ੰਸਾ ਜ਼ਰੂਰ ਕਰੋ।
ਜੇ ਤੁਹਾਨੂੰ ਕੋਈ ਮਿਲਦਾ ਹੈ, ਕਿਸੇ ਦੇ ਸੋਹਣੇ ਕੱਪੜੇ ਪਾਏ ਨੇ, ਕਿਸੇ ਦਾ ਵਿਹਾਰ ਸੋਹਣਾ, ਉਹਨਾਂ ਦੀ ਪ੍ਰਸ਼ੰਸਾ ਜ਼ਰੂਰ ਕਰੋ। ਇਹਦੇ ਨਾਲ ਤੁਹਾਨੂੰ ਅੰਦਰੂਨੀ ਖੁਸ਼ੀ ਮਿਲੇਗੀ, ਸੰਤੁਸ਼ਟੀ ਮਿਲੇਗੀ। ਦੂਜਿਆਂ ਦੇ ਤਰਸ ਦੇ ਪਾਤਰ ਨਾ ਬਣੋ। ਕਈ ਲੋਕ ਹੁੰਦੇ ਆ ਕਿ ਦੂਜਿਆਂ ਨੂੰ ਆਪਣੇ ਦੁੱਖਾਂ ਦੀਆਂ ਕਹਾਣੀਆਂ ਜਾਂ ਆਪਣੀਆਂ ਇਸ ਤਰ੍ਹਾਂ ਦੀਆਂ ਗੱਲਾਂ ਦੱਸਣ ਲੱਗ ਜਾਂਦੇ ਨੇ ਕਿ ਲੋਕ ਉਹਨਾਂ 'ਤੇ ਤਰਸ ਕਰਨ। ਇਹਦੇ ਨਾਲ ਲੋਕ ਤੁਹਾਡੇ 'ਤੇ ਤਰਸ ਕਰਦੇ ਨੇ ਤਾਂ ਤੁਹਾਡਾ ਆਪਣਾ ਜਿਹੜਾ ਸਵੈ ਮਾਣ ਉਹ ਘਟਦਾ। ਆਪਣੇ ਸਵੈ ਮਾਣ ਦਾ ਖਿਆਲ ਰੱਖੋ ਅਤੇ ਆਪਣੇ ਆਪ ਨੂੰ ਜਿੱਦਾਂ ਦੇ ਹੋ ਪਸੰਦ ਕਰੋ। ਦੂਜਿਆਂ ਦੀ ਪ੍ਰਸ਼ੰਸਾ ਉੱਤੇ ਨਿਰਭਰ ਨਾ ਕਰੋ। ਆਪਣੀ ਜਿਹੜੀ ਕੌਨਫੀਡੈਂਸ ਹੈ ਤੁਹਾਡਾ ਆਪਣਾ, ਉਹ ਤੁਹਾਡੇ ਅੰਦਰੋਂ ਆਉਣਾ। ਕਈ ਲੋਕ ਹਮੇਸ਼ਾ ਇਸੇ ਉਮੀਦ 'ਚ ਰਹਿੰਦੇ ਨੇ ਕਿ ਦੂਜੇ ਮੇਰੀ ਪ੍ਰਸ਼ੰਸਾ ਕਰਨ, ਜੇ ਮੈਂ ਸੋਹਣੇ ਕੱਪੜੇ ਪਾਏ ਨੇ ਤਾਂ ਚਾਰ ਲੋਕ ਮੇਰੀ ਪ੍ਰਸ਼ੰਸਾ ਕਰਨ, ਜੇ ਮੈਂ ਸੋਹਣੀ ਗੱਲ ਕੀਤੀ ਹੈ ਤਾਂ ਲੋਕ ਮੈਨੂੰ ਸਲਾਹੁਣ। ਇਹ ਜਿਹੜੀ ਬਾਹਰੀ ਖੁਸ਼ੀ ਹੈ ਉਹ ਥੋੜ੍ਹੇ ਚਿਰ ਲਈ ਹੈ। ਸੋ ਆਪਣੀ ਪ੍ਰਸ਼ੰਸਾ ਦੇ ਲਈ ਦੂਜਿਆਂ ਉੱਤੇ ਨਿਰਭਰ ਨਾ ਕਰੋ, ਆਪਣੇ ਆਪ 'ਤੇ ਭਰੋਸਾ ਰੱਖੋ ਅਤੇ ਤੁਸੀਂ ਜੀਵਨ ਦਾ ਕੋਈ ਨਾ ਕੋਈ ਉਦੇਸ਼ ਜ਼ਰੂਰ ਰੱਖੋ, ਕਿਉਂਕਿ ਜੇ ਕੋਈ ਉਦੇਸ਼ ਜੀਵਨ ਦਾ ਤੁਸੀਂ ਰੱਖੋਗੇ ਤਾਂ ਇਹ ਤੁਹਾਨੂੰ ਅੱਗੇ ਤੁਰਨ ਲਈ ਪ੍ਰੇਰਦਾ ਅਤੇ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਲਈ ਪ੍ਰੇਰਿਤ ਕਰੇਗਾ। ਅਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।